ਵਿਦੇਸ਼ੀ ਵੀਰ ਜੇ ਸੁਣਦੇ ਹੋਣ ਤਾਂ ਮੈਂ ਉਹਨਾਂ ਦੇ ਇੱਕ ਜ਼ਰੂਰ ਬੇਨਤੀ ਕਰਦਾ ਕਿ ਇਹਨਾਂ ਨੂੰ ਜਿਹੜੇ ਤੁਸੀਂ ਡਾਲਰ ਪਾਉਂਡ ਭੇਜਦੇ ਹੋ ਨਾ Punjab ਦੇ ਬਾਬਿਆਂ ਨੂੰ ਜਾਂ Punjab ਦੇ ਅਖੌਤੀ ਸੰਘਰਸ਼ੀਆਂ ਨੂੰ, ਇਹਨਾਂ ਨੂੰ ਡਾਲਰ ਪਾਉਂਡ ਤੁਸੀਂ ਜਿਹਨਾਂ ਨੂੰ ਭੇਜਦੇ ਹੋ, ਇਹਨਾਂ ਨੂੰ ਇਹ ਸਵਾਲ ਜ਼ਰੂਰ ਕਰਿਓ ਕਿ ਦੱਸੋ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਵਾਸਤੇ ਇੱਕ ਬੰਦਾ ਪੰਦਰਾਂ ਮਹੀਨੇ ਤੋਂ ਟਾਵਰ ਤੇ ਬੈਠਾ ਸੀ, ਤੁਸੀਂ ਉੱਥੇ ਹਾਜ਼ਰੀ ਕਿਉਂ ਨਹੀਂ ਭਰੀ? ਜਿਹੜੀ ਮੌਜੂਦਾ Punjab ਦੇ ਪੰਥਕ ਚਿਹਰੇ ਕਹਾਉਂਦੇ ਨੇ, ਪ੍ਰਚਾਰਕ ਨੇ, ਦੀਵਾਨ ਲਾਉਂਦੇ ਨੇ, Sant ਬਾਬੇ ਨੇ, ਉਹ ਇਹਨਾਂ ਅਠਾਈ ਤੀਹ ਸਾਲਾਂ ਦੇ ਵਿੱਚ ਇੱਕ ਪ੍ਰਾਪਤੀ ਦੱਸ ਦੇਣ ਜਿਹੜੀ ਉਹਨਾਂ ਨੇ ਕੀਤੀ ਹੋਵੇ। ਇਹਨਾਂ ਵਾਸਤੇ ਚਿੱਪਾਂ ਵਾਲੇ ਮੀਟਰ ਦਾ ਵਿਸ਼ਾ ਬਹੁਤ ਵੱਡਾ, ਇਹਨਾਂ ਵਾਸਤੇ ਜੇ ਕੋਈ ਪਿੰਡ ਦੀ ਸ਼ਾਮਲਾਟ ਜ਼ਮੀਨ ਆ ਉਹਦਾ ਮੁੱਦਾ ਬਹੁਤ ਵੱਡਾ। ਇਹ ਇਹਨਾਂ ਨੂੰ ਤਾਂ ਮੁੱਦੇ ਸਮਝ ਰਹੇ ਨੇ, ਪਰ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਰੋਕਣ ਲਈ ਭਾਈ ਗੁਰਜੀਤ ਸਿੰਘ ਸੰਘਰਸ਼ ਕਰ ਰਹੇ ਨੇ, ਉਹਦੇ ਵਿੱਚ ਹਾਜ਼ਰ ਹੋਣਾ ਇਹ ਜ਼ਰੂਰੀ ਨਹੀਂ ਸਮਝ ਰਹੇ। ਕਿਤੇ ਨਾ।
ਉਹ ਤਾਂ ਕਹਿੰਦੇ ਲੱਖਾਂ ਲੋਕਾਂ ਨੂੰ ਅਸੀਂ ਅੰਮ੍ਰਿਤ ਛਕਾਤਾ, ਲੱਖਾਂ ਲੋਕਾਂ ਨੂੰ ਅਸੀਂ ਗੁਰੂ ਸਾਹਿਬ ਨਾਲ ਜੋੜਤਾ, ਇਸ ਤੋਂ ਵੱਡੀ ਪ੍ਰਾਪਤੀ ਕੀ ਹੋ ਸਕਦੀ ਹੈ?
ਹਾਂਜੀ, ਗੁਰੂ ਸਾਹਿਬ ਨਾਲ ਜੋੜਿਆ ਨਾ, ਉਹ ਲੱਖਾਂ ਲੋਕ ਨੇ ਜਿਹੜੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਆ, ਉਹ ਲੱਖਾਂ ਲੋਕ ਵੀ ਚੁੱਪ ਨੇ ਤੇ ਉਹਨਾਂ ਨੂੰ ਉਹ ਅੰਮ੍ਰਿਤ ਛਕਾਉਣ ਵਾਲੇ ਬਾਬੇ ਵੀ ਚੁੱਪ ਨੇ। ਫਿਰ ਇਹ ਕਿਹੜੀ ਸਿੱਖੀ ਦੀ ਗੱਲ ਕਰ ਰਹੇ ਨੇ?
ਸਤਿ ਸ਼੍ਰੀ ਅਕਾਲ, Puadh Web T V ਦੇਖ ਰਹੇ ਹੋ ਤੁਸੀਂ, ਮੈਂ dhanwant singh ghumaan. ਸਮਾਣਾ ਟਾਵਰ ਮੋਰਚਾ ਜੋ ਕਿ ਪਿਛਲੇ ਲੰਮੇ ਸਮੇਂ ਤੋਂ ਸਮਾਣਾ ਦੇ ਵਿੱਚ ਲੱਗਿਆ ਹੋਇਆ, ਭਾਈ ਗੁਰਜੀਤ ਸਿੰਘ Khalsa ਸਾਢੇ ਚਾਰ ਸੌ ਫੁੱਟ ਉੱਚੇ ਟਾਵਰ ਦੇ ਉੱਤੇ ਬੈਠੇ ਨੇ। ਇਸ ਮੋਰਚੇ ਦੇ ਜਦੋਂ ਵੀ ਸਮਾਗਮ ਹੁੰਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਆਪਣੀ ਹਾਜ਼ਰੀ ਲਵਾਉਣ ਦੀ ਤੇ ਜੋ ਵੀ ਜਨਤਾ ਦੇ ਲੋਕਾਂ ਦੇ ਸਵਾਲ ਹੁੰਦੇ ਨੇ ਇਸ ਮੋਰਚੇ ਦੇ ਆਗੂਆਂ ਦੇ ਅੱਗੇ ਰੱਖਣ ਦੀ। ਪਿਛਲੇ ਦਿਨੀ ਇੱਕ ਤਰੀਕ ਦੋ ਹਜ਼ਾਰ ਛੱਬੀ ਨੂੰ ਜਨਵਰੀ ਨੂੰ ਜਿਹੜਾ ਇੱਥੋਂ ਇੱਕ ਯਾਤਰਾ ਕੱਢੀ ਜਾਂਦੀ ਹੈ, ਦਰਬਾਰ ਸਾਹਿਬ ਤੱਕ ਉਹ ਯਾਤਰਾ ਪਹੁੰਚਦੀ ਹੈ। ਉਸ ਯਾਤਰਾ ਤੋਂ ਬਾਅਦ ਇਸ ਮੋਰਚੇ ਦੇ ਵਿੱਚ ਇੱਕ ਵੱਡਾ ਜਿਹੜਾ ਮੋੜ ਆਇਆ ਹੈ, ਕੀ ਮੋੜ ਆਇਆ, ਕੀ ਗੱਲਬਾਤ ਹੈ, ਆਪਾਂ ਭਾਈ Talwinder Singh ਜੀ ਨਾਲ ਗੱਲਬਾਤ ਕਰਾਂਗੇ ਜੋ ਕਿ ਇਸ ਮੋਰਚੇ ਦੇ ਆਗੂ ਨੇ। ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਸਾਹਿਬ, ਪੰਦਰਾਂ ਦਿਨ ਇਹ ਯਾਤਰਾ ਚੱਲੀ, ਪੰਦਰਾਂ ਤਰੀਕ ਨੂੰ, ਇੱਕ ਤਰੀਕ ਨੂੰ ਚੱਲ ਕੇ ਪੰਦਰਾਂ ਤਰੀਕ ਨੂੰ ਇਹ ਯਾਤਰਾ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚਦੀ ਹੈ। ਸੋਲਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ ਤੇ ਅੱਜ ਸਤਾਰਾਂ ਤਰੀਕ ਨੂੰ ਆਪਾਂ ਇਹ ਜਿਹੜੀ ਵੀਡੀਓ ਰਿਕਾਰਡ ਕਰ ਰਹੇ ਹਾਂ। ਇਹਨਾਂ ਪੰਦਰਾਂ ਦਿਨਾਂ ਦੇ ਵਿਚਕਾਰ ਕਿੰਨਾ ਕੁ ਸਹਿਯੋਗ ਸੰਗਤ ਦਾ ਇਸ ਮੋਰਚੇ ਨੂੰ ਮਿਲਿਆ?
ਦੇਖੋ ਜੀ, ਇਹ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਸੀ, ਸਾਡਾ ਇੱਕੋ ਨਿਸ਼ਾਨਾ ਸੀ ਕਿ ਇਸ ਸੰਘਰਸ਼ ਬਾਰੇ ਭਾਈ ਗੁਰਜੀਤ ਸਿੰਘ Khalsa ਜਿਹੜਾ ਇੱਕ ਇਤਿਹਾਸਿਕ ਸੰਘਰਸ਼ ਕਰ ਰਹੇ ਨੇ, ਇਹਦੇ ਬਾਰੇ ਵੱਧ ਤੋਂ ਵੱਧ ਸੰਗਤਾਂ ਵਿੱਚ ਪ੍ਰਚਾਰ ਕੀਤਾ ਜਾਵੇ, Punjab ਦੇ ਲੋਕਾਂ ਤੱਕ ਇਸ ਸੰਘਰਸ਼ ਦੀ ਆਵਾਜ਼ ਪਹੁੰਚਾਈ ਜਾਵੇ। ਅਸੀਂ ਸਮਝਦੇ ਹਾਂ ਕਿ ਇਸ ਸੰਘਰਸ਼ ਵਿੱਚ ਅਸੀਂ ਇਹ ਜਿਹੜਾ ਪ੍ਰੋਗਰਾਮ ਉਲੀਕਿਆ, ਉਹਦੇ ਵਿੱਚ ਗੁਰੂ ਸਾਹਿਬ ਦੀ ਮਿਹਰ ਨਾਲ ਸਫਲ ਰਹੇ ਹਾਂ।
ਹੂੰ
ਬਹੁਤ ਵੱਡੀ ਗਿਣਤੀ ਜਿਹੜੇ ਪਿੰਡਾਂ ਦੇ ਲੋਕ ਸੀ, ਉਹਨਾਂ ਨੇ ਲੰਗਰ ਵੀ ਲਾਏ ਤੇ ਜਿੰਨਾ ਕੁ ਸਮਾਂ ਕੋਈ ਦੇ ਸਕਦਾ ਸੀ ਉਹਨਾਂ ਨੇ ਸਾਥ ਵੀ ਦਿੱਤਾ, ਨਾਲ ਚੱਲਦੇ ਵੀ ਰਹੇ।
ਹੂੰ
ਵੱਖੋ ਵੱਖਰੇ ਸ਼ਹਿਰਾਂ ਵਿੱਚ ਪੜਾਅ ਹੋਏ, ਉੱਥੇ ਵੀ ਗੁਰੂ ਘਰਾਂ ਵਿੱਚ ਸੰਗਤ ਦੇ ਦਰਸ਼ਨ ਦਿਦਾਰੇ ਹੋਏ। ਤੇ ਜੋ ਪ੍ਰਚਾਰ ਦੀ ਗੱਲ ਸੀ, ਮਤਲਬ ਅਸੀਂ ਸਮਝਦੇ ਹਾਂ ਵੱਡੇ ਪੱਧਰ ਤੇ ਮਾਝੇ ਏਰੀਏ ਵਿੱਚ, ਲੁਧਿਆਣੇ ਤੋਂ ਅੱਗੇ ਜਿੱਥੇ ਆਵਾਜ਼ ਇਹਦੇ ਸੰਘਰਸ਼ ਦੀ ਘੱਟ ਪਹੁੰਚੀ ਸੀ, ਉੱਥੇ ਤੱਕ ਇਹ ਆਵਾਜ਼ ਪਹੁੰਚਾਉਣ 'ਚ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਸਫਲ ਰਹੇ ਹਾਂ।
ਭਾਈ ਸਾਹਿਬ, ਜਿਸ ਤਰ੍ਹਾਂ Punjab ਦੇ ਵਿੱਚ ਇਹ ਸੰਘਰਸ਼ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ, ਪਰ ਹਾਲੇ ਵੀ ਲੋਕ ਜਾਗਰੂਕ ਨਹੀਂ ਹੈਗੇ।
ਤੇ ਦੂਜੇ ਪਾਸੇ ਆਪਾਂ ਦੇਖਦੇ ਕਿ Punjab ਦੇ ਵਿੱਚ ਜਦੋਂ ਕੋਈ ਵੀ ਸੰਘਰਸ਼ ਹੁੰਦਾ, ਉਸ ਸੰਘਰਸ਼ ਦੇ ਵਿੱਚ ਕਿਸਾਨ ਯੂਨੀਅਨਾਂ ਨੇ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹ ਹਰੇਕ ਸੰਘਰਸ਼ ਦੇ ਵਿੱਚ ਸਾਥ ਦਿੰਦੀਆਂ ਨੇ, ਅੱਗੇ ਹੋ ਕੇ ਆਪਣਾ ਫਰਜ਼ ਨਿਭਾਉਂਦੀਆਂ ਨੇ, ਆਗੂ ਬਣ ਕੇ ਉਸ ਸੰਘਰਸ਼ ਨੂੰ ਨੇਪਰੇ ਚਾੜ੍ਹਦੀਆਂ ਨੇ। ਬਹੁਤ ਸਾਰੇ ਸੰਘਰਸ਼ ਨੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਸਿਰ ਤੇ Punjab ਨੇ ਜਿੱਤੇ ਵੀ ਨੇ, ਚਾਹੇ ਉਹ ਜਿਹੜੇ ਚਿੱਪ ਵਾਲੇ ਮੀਟਰਾਂ ਦੀ ਗੱਲ ਕਰ ਲਈਏ, ਉਹ ਵੀ ਅੱਜ ਕੱਲ੍ਹ ਸੰਘਰਸ਼ ਜਿਹੜਾ ਪੂਰਾ ਸਰਗਰਮ ਹੋਇਆ ਪਿਆ। ਪਾਣੀਆਂ ਦੇ ਮੁੱਦੇ ਦੀ ਗੱਲ ਕਰ ਲਈਏ, ਐਮ ਐਸ ਪੀ ਦੀ ਗੱਲ, ਕੋਈ ਵੀ ਸੰਘਰਸ਼ ਹੈ Punjab ਦਾ, ਕਿਸਾਨ ਯੂਨੀਅਨਾਂ ਜਿਹੜੀਆਂ ਉਹ ਆਗੂ ਤੌਰ ਤੇ ਦੇਖੀਆਂ ਜਾਂਦੀਆਂ ਨੇ ਤੇ ਸਫਲਤਾ ਵੀ ਮਿਲਦੀ ਆ ਮੋਰਚਿਆਂ ਦੇ ਵਿੱਚ। ਪਰ ਇਸ ਸੰਘਰਸ਼ ਦੇ ਵਿੱਚ ਗੈਰ ਹਾਜ਼ਰੀ ਦਿਖ ਰਹੀ ਹੈ ਕਿਸਾਨ ਯੂਨੀਅਨਾਂ ਦੀ, ਕੀ ਕਿਵੇਂ ਦੇਖਦੇ ਹੋ?
ਦੇਖੋ ਜੀ, ਜਦੋਂ ਤਿੰਨ ਕਾਲੇ ਕਾਨੂੰਨਾਂ ਬਾਰੇ ਦਿੱਲੀ ਧਰਨਾ ਲੱਗਿਆ, ਤਕਰੀਬਨ ਸਵਾ ਸਾਲ ਡੇਢ ਸਾਲ ਚੱਲਿਆ, ਉਹਦੇ ਵਿੱਚ ਉਸ ਧਰਨੇ ਦੀ ਸਫਲਤਾ ਦੀ, ਉਸ ਅੰਦੋਲਨ ਦੀ ਸਫਲਤਾ ਦੇ ਵਿੱਚ ਬਹੁਤ ਵੱਡੀ ਭੂਮਿਕਾ ਸੀ ਜੋ Punjab ਦੀ ਜਾਂ ਹਿੰਦੁਸਤਾਨ ਦੇ ਦੁਨੀਆ ਦੀ ਸਿੱਖ ਸੰਗਤ ਸੀ। ਜਿੱਥੇ ਸਰੀਰਕ ਤੌਰ ਤੇ ਸਿੱਖ ਸੰਗਤਾਂ ਨੇ ਉੱਥੇ ਹਾਜ਼ਰੀ ਭਰੀ, ਉੱਥੇ ਬੜੇ ਵਿਦੇਸ਼ਾਂ ਵਿੱਚੋਂ ਜਿਹੜੇ ਸਿੱਖ ਮਾਈਂਡਡ ਪੀਪਲ ਸੀ, ਜਿਹੜੇ ਸੋਚਦੇ ਸੀ ਕਿ Punjab ਦੇ ਮਸਲੇ ਨੇ, Punjab ਦੇ ਹੱਕ ਦੀ ਗੱਲ ਕਰ ਰਹੇ ਨੇ, ਆਪਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਤਾਂ ਉਹਨਾਂ ਨੇ ਬਹੁਤ ਵੱਡੀ ਇੱਕ ਦਸਵੰਧ ਦੇ ਤੌਰ 'ਚ ਰਕਮ ਇਸ ਸੰਘਰਸ਼ ਤੇ ਖਰਚ ਕੀਤੀ।
ਹੂੰ
ਉਹ ਸਭ ਤਾਂ ਇਹਨਾਂ ਨੇ ਪ੍ਰਵਾਨ ਕਰ ਲਈ ਕਿਸਾਨ ਯੂਨੀਅਨਾਂ ਨੇ। ਜਦੋਂ ਇਹਨਾਂ ਨੇ ਕਿਤੇ ਲੋਕਾਂ ਨੂੰ ਇਕੱਠੇ ਕਰਨਾ ਹੁੰਦਾ ਜਾਂ ਕਿਸੇ ਕਿਸਾਨੀ ਮਸਲੇ ਵਾਸਤੇ ਲੋਕਾਂ ਨੂੰ ਜਾਗਰੂਕ ਕਰਨਾ ਹੁੰਦਾ, ਤਾਂ ਇਹ ਸਿੱਖ ਇਤਿਹਾਸ ਸੁਣਾਉਂਦੇ ਨੇ, ਗੁਰੂ ਸਾਹਿਬ ਦੇ ਸ਼ਹੀਦਾਂ ਦੇ ਜੀਵਨ ਬਾਰੇ ਉਹਨਾਂ ਨੂੰ ਉਦਾਹਰਨਾਂ ਦਿੰਦੇ ਨੇ।
ਹੂੰ ਉਹਨਾਂ ਦੇ ਹਵਾਲੇ ਦਿੱਤੇ ਜਾਂਦੇ ਨੇ।
ਪਰ ਦੱਸੋ, ਜਦੋਂ ਇਹ ਗੱਲਾਂ ਕਰਕੇ ਸਿੱਖ ਮਾਈਂਡਡ ਜਿਹੜੇ Punjab ਦੀ ਬਹੁ ਗਿਣਤੀ ਹੈ ਨਾ, ਜਿਹੜੀ ਸਿੱਖ ਵਸੋਂ ਆ, ਚਾਹੇ ਉਹ ਮੈਂ ਸਮਝਦਾ ਕਿ ਕਲੀਨ ਸ਼ੇਵ ਨੌਜਵਾਨ ਵੀ ਹੋਣ, ਕਿਤੇ ਨਾ ਕਿਤੇ ਉਹ ਵੀ ਦਿਲੋਂ ਸਿੱਖ ਸਿਧਾਂਤਾਂ ਪ੍ਰਤੀ ਸਮਰਪਿਤ ਨੇ, ਗੁਰੂ ਘਰਾਂ ਵਿੱਚ ਜਾਂਦੇ ਨੇ, ਹਾਜ਼ਰੀਆਂ ਲਵਾਉਂਦੇ ਨੇ।
ਹੂੰ
ਜੇ ਕੋਈ ਬੰਦਾ Punjab ਵਿੱਚ ਇਹ ਕਹੇ, ਕੋਈ ਜਥੇਬੰਦੀ ਇਹ ਕਹੇ ਕਿ ਗੁਰਸਿੱਖੀ ਦੇ ਉਲਟ ਜਾ ਕੇ ਕੋਈ ਗੱਲ ਕਰਕੇ ਉਹ ਕਾਮਯਾਬ ਹੋ ਜਾਊਗਾ, ਨਹੀਂ ਹੋ ਸਕਦਾ।
ਹੂੰ
ਇਹ ਕਿਸਾਨ ਯੂਨੀਅਨਾਂ ਵੀ ਸਮਝਦੀਆਂ ਨੇ। ਇਹ ਆਪਣੇ ਆਪ ਨੂੰ ਉੱਪਰੋਂ ਉੱਪਰੋਂ ਤਾਂ ਦਿਖਾਉਂਦੇ ਨੇ ਕਿ ਦੇਖੋ ਜੀ ਅਸੀਂ ਵੀ ਗੁਰਸਿੱਖ ਹਾਂ, ਅਸੀਂ ਵੀ ਪੀਲੀਆਂ ਪੱਗਾਂ ਬੰਨੀਆਂ ਨੇ, ਸਾਡੇ ਵੀ ਪਰਿਵਾਰ ਦੇ ਜਿਹੜੇ ਕਾਰਜ ਨੇ ਗੁਰਸਿੱਖ ਮਰਿਆਦਾ ਮੁਤਾਬਕ ਹੁੰਦੇ ਨੇ। ਪਰ ਜਦੋਂ Punjab ਦੇ ਵਿੱਚ ਅੱਜ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ ਨੇ, ਜਦੋਂ ਭਾਈ ਗੁਰਜੀਤ ਸਿੰਘ Khalsa ਪੰਦਰਾਂ ਮਹੀਨੇ ਤੋਂ ਟਾਵਰ ਤੇ ਬੈਠੇ ਨੇ, ਤਾਂ Punjab ਦੀਆਂ ਜਿਹੜੀਆਂ ਬਹੁ ਗਿਣਤੀ ਕਿਸਾਨ ਯੂਨੀਅਨਾਂ ਨੇ, ਇਹਨਾਂ ਨੇ ਮੌਨ ਧਾਰਿਆ ਹੋਇਆ।
ਹੂੰ
ਇਹਨਾਂ ਵਾਸਤੇ ਚਿੱਪਾਂ ਵਾਲੇ ਮੀਟਰ ਦਾ ਵਿਸ਼ਾ ਬਹੁਤ ਵੱਡਾ, ਇਹਨਾਂ ਵਾਸਤੇ ਜੇ ਕੋਈ ਪਿੰਡ ਦੀ ਸ਼ਾਮਲਾਟ ਜ਼ਮੀਨ ਆ ਉਹਦਾ ਮੁੱਦਾ ਬਹੁਤ ਵੱਡਾ। ਇਹ ਇਹਨਾਂ ਨੂੰ ਤਾਂ ਮੁੱਦੇ ਸਮਝ ਰਹੇ ਨੇ, ਪਰ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਰੋਕਣ ਲਈ ਭਾਈ ਗੁਰਜੀਤ ਸਿੰਘ ਸੰਘਰਸ਼ ਕਰ ਰਹੇ ਨੇ, ਉਹਦੇ ਵਿੱਚ ਹਾਜ਼ਰ ਹੋਣਾ ਇਹ ਜ਼ਰੂਰੀ ਨਹੀਂ ਸਮਝ ਰਹੇ। ਜਿਹੜੀਆਂ Punjab ਦੀਆਂ ਕਿਸਾਨ ਯੂਨੀਅਨਾਂ ਨੇ ਜਾਂ ਕੋਈ ਸਾਡੀਆਂ ਸਿੱਖ ਸੰਪਰਦਾਵਾਂ ਨੇ, ਜੇ ਇਹ ਸੋਚਦੇ ਨੇ ਕਿ ਇਸ ਸੰਘਰਸ਼ ਦੀ ਕੋਈ ਪ੍ਰਾਪਤੀ ਨਹੀਂ ਹੈ, ਤਾਂ ਮੈਂ ਉਹ ਤੁਹਾਨੂੰ ਦੱਸਣਾ ਚਾਹਣਾ ਕਿ ਉੱਨੀ ਸੌ ਸੰਤਾਲੀ ਜੋ ਦੇਸ਼ ਆਜ਼ਾਦ ਹੋਇਆ, ਉੱਨੀ ਸੌ ਪਚਵੰਜਾ ਦੇ ਵਿੱਚ ਗਾਂ ਰੱਖਿਆ ਐਕਟ ਬਣ ਗਿਆ, ਗਊ ਰੱਖਿਆ ਐਕਟ ਬਣ ਗਿਆ।
ਤਕਰੀਬਨ ਦੇਸ਼ ਆਜ਼ਾਦ ਹੋਣ ਤੋਂ ਅੱਠ ਸਾਲ ਬਾਅਦ, ਪਰ ਅੱਜ ਪਚੱਤਰ ਸਾਲ ਅੱਸੀ ਸਾਲ ਦੇ ਕਰੀਬ ਹੋ ਗਏ, ਤਾਂ ਵੀ ਇਹ ਤਾਂ ਸਿਰਫ ਸਿਆਸਤ ਹੋ ਰਹੀ ਹੈ ਪਿਛਲੇ ਅੱਠ ਦਸ ਸਾਲਾਂ ਤੋਂ। Punjab ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਰਹੇ, ਜਿਹੜੇ ਆਪਦੇ ਆਪ ਨੂੰ ਪੰਥਕ ਹੋਣ ਦਾ, ਪੰਥਕ ਪਾਰਟੀ ਹੋਣ ਦਾ ਦਾਅਵਾ ਕਰਦੇ ਸੀ। ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਕਿ ਅਸੀਂ ਗੁਰੂ ਸਾਹਿਬ ਦੇ ਬਖਸ਼ੀਆਂ ਸਰਦਾਰੀਆਂ ਨੇ ਸਾਡੇ ਕੋਲੇ, ਉਹਨਾਂ ਨੇ ਸਾਨੂੰ ਰਾਜ ਭਾਗ ਬਖਸ਼ੇ ਨੇ। ਮੈਂ ਉਹਨਾਂ ਦੇ ਇੰਟਰਵਿਊ ਸੁਣੀਆਂ ਨੇ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਾਨੂੰ ਇਹ ਰਾਜ ਭਾਗ ਬਖਸ਼ਿਆ। ਕੀ ਇਹਨਾਂ Punjab ਦੇ ਮੁੱਖ ਮੰਤਰੀਆਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਇੱਕ ਸਟੇਟ ਐਕਟ ਬਣਾ ਦਈਏ ਅਸੀਂ, Punjab ਸਰਕਾਰ ਦਾ ਐਕਟ Punjab ਸਰਕਾਰ ਵਾਸਤੇ ਬਣਾ ਦਈਏ? ਇਹ ਜਿਹੜੀ ਅੱਜ ਸਟੇਟ ਐਕਟ ਦੀ ਗੱਲ ਚੱਲ ਰਹੀ ਹੈ, ਇਹ ਭਾਈ ਗੁਰਜੀਤ ਸਿੰਘ ਦੇ ਸੰਘਰਸ਼ ਦੀ ਪ੍ਰਾਪਤੀ ਹੈ। ਜਦੋਂ ਅਠਾਈ ਜੂਨ ਨੂੰ ਸੀਐਮ ਭਗਵੰਤ ਮਾਨ ਨਾਲ ਮੀਟਿੰਗ ਹੋਈ, ਭਾਈ ਗੁਰਜੀਤ ਸਿੰਘ Khalsa ਵੱਲੋਂ ਅਸੀਂ ਪੰਜ ਮੈਂਬਰ ਗਏ, ਤਾਂ ਉੱਥੇ ਖੁਦ ਮੁੱਖ ਮੰਤਰੀ ਨੇ ਮੰਨਿਆ ਕਿ ਹਾਂ, ਧਰਮ ਗ੍ਰੰਥਾਂ ਦੀ ਬੇਅਦਬੀ ਰੋਕਣ ਵਾਸਤੇ ਕੋਈ ਕਾਨੂੰਨ ਨਹੀਂ ਹੈ, ਭਾਈ ਗੁਰਜੀਤ ਸਿੰਘ ਦੀ ਮੰਗ ਜਾਇਜ਼ ਹੈ। ਉਹ ਤੋਂ ਬਾਅਦ ਵਿਧਾਨ ਸਭਾ ਦਾ ਸੈਸ਼ਨ ਹੋਇਆ ਇਸ ਮੰਗ ਦੇ ਉੱਤੇ, ਜਿਹੜੇ ਸਾਡੀਆਂ ਸੰਘਰਸ਼ੀ ਆਪਣੇ ਆਪ ਨੂੰ Punjab ਦੇ ਨਾ ਅਖੌਤੀ ਸੰਘਰਸ਼ੀ ਨੇ ਉਹ, ਮੈਂ ਸੰਘਰਸ਼ੀ ਨਹੀਂ ਮੰਨਦਾ ਉਹਨਾਂ ਨੂੰ, ਕਿਉਂਕਿ ਜੇ ਉਹ ਅਸਲ ਦੇ ਵਿੱਚ ਸੰਘਰਸ਼ੀ ਹੁੰਦੇ ਤਾਂ ਅੱਜ ਭਾਈ ਗੁਰਜੀਤ ਸਿੰਘ ਦਾ ਸਾਥ ਦੇਣ ਲਈ ਇੱਥੇ ਪਹੁੰਚੇ ਹੁੰਦੇ। ਜਿਹੜੇ ਪੰਦਰਾਂ ਮਹੀਨਿਆਂ ਤੋਂ ਭਾਈ ਗੁਰਜੀਤ ਸਿੰਘ ਦੇ ਸੰਘਰਸ਼ ਵਿੱਚ ਹਾਜ਼ਰ ਨਹੀਂ ਹੋਏ, ਤਾਂ ਮੈਂ ਉਹਨਾਂ ਨੂੰ ਕੋਈ Punjab ਹਿਤੈਸ਼ੀ ਨਹੀਂ ਮੰਨਦਾ। ਠੀਕ ਹੈ, ਉਹ ਥਾਂ ਥਾਂ ਤੇ ਛੋਟੇ ਛੋਟੇ ਮੁੱਦਿਆਂ ਦੇ ਸੰਘਰਸ਼ ਕਰਦੇ ਨੇ। ਤੁਸੀਂ ਦੱਸੋ ਕਿ ਉਹਨਾਂ ਦੇ ਕਿਹੜੇ ਦੀ ਮੰਗ ਤੇ ਸੀਐਮ ਨਾਲ ਜਾ ਕੇ ਉਹਨਾਂ ਦੀ ਮੀਟਿੰਗ ਹੋਈ ਹੈ ਜਾਂ ਵਿਧਾਨ ਸਭਾ ਦਾ ਸੈਸ਼ਨ ਹੋਇਆ? ਇਹ ਭਾਈ ਗੁਰਜੀਤ ਸਿੰਘ ਦੀ ਸੱਚੀ ਸੁੱਚੀ ਜਿਹੜੀ ਨੀਅਤ ਸੀ, ਉਹਨਾਂ ਦਾ ਸਬਰ ਸੀ, ਸਿਦਕ ਸੀ, ਉਹਦੇ ਕਾਰਨ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵੀ ਸਾਰੇ Punjab ਦੇ ਰਾਜਨੀਤਿਕ ਜਿਹੜੇ ਨੁਮਾਇੰਦੇ ਨੇ ਇੱਕ ਸੌ ਸਤਾਰਾਂ, ਉਹਨਾਂ ਨੇ ਮੰਨਿਆ ਕਿ ਕਾਨੂੰਨ ਬਣਨਾ ਚਾਹੀਦਾ। ਜਿਹੜੀ Punjab ਦੇ ਸਰਵਉੱਚ ਰਾਜਨੀਤਿਕ ਤਾਕਤ ਹੈ, ਮੁੱਖ ਮੰਤਰੀ ਦੀ ਕੁਰਸੀ ਆ। ਖੁਦ ਮੁੱਖ ਮੰਤਰੀ ਵੀ ਪਰਸੋਂ ਵੀ ਇਹ ਪ੍ਰੈਸ ਦੇ ਵਿੱਚ ਕਹਿ ਕੇ ਗਏ ਨੇ ਕਿ ਹਾਂ, ਇਹ ਕਾਨੂੰਨ ਜ਼ਰੂਰ ਬਣਨਾ ਚਾਹੀਦਾ, ਅਸੀਂ ਬਣਾਵਾਂਗੇ, ਕੁਝ ਸਮਾਂ ਲੱਗੂਗਾ। ਜੋ ਸਮੇਂ ਦੀ ਗੱਲ ਕਰਦੇ ਨੇ, ਅਸੀਂ ਉਹਦੇ ਤੇ ਉਹਨਾਂ ਨਾਲ ਅਸਹਿਮਤ ਹਾਂ। ਉਹ ਬਿਲਕੁਲ ਨਜਾਇਜ਼ ਕਰ ਰਹੇ ਨੇ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਦੇਖ ਕੇ ਕਰ ਰਹੇ ਨੇ। ਪਰ ਘੱਟੋ ਘੱਟ ਇਹ ਤਾਂ ਹੈ ਨਾ ਕਿ ਉਹ ਮੰਨ ਗਏ ਕਿ ਜੋ ਇਹ ਕਾਨੂੰਨ ਆ ਬਣਨਾ ਚਾਹੀਦਾ। ਫਿਰ ਜੋ ਸਾਡੇ Sikh ਸਿਧਾਂਤਾਂ ਮੁਤਾਬਕ ਜਿਹੜੀ ਸਭ ਤੋਂ ਵੱਡੀ ਤਾਕਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਆ, ਜਥੇਦਾਰ ਸਾਹਿਬ ਨੇ ਵੀ ਤਿੰਨ ਜਨਵਰੀ ਨੂੰ ਇਸ ਸੰਘਰਸ਼ ਦੀ ਹਮਾਇਤ ਕੀਤੀ, ਭਾਈ ਗੁਰਜੀਤ ਸਿੰਘ ਦੀ ਮੰਗ ਦੀ ਹਮਾਇਤ ਕੀਤੀ ਅਤੇ Sikh ਸੰਗਤਾਂ ਨੂੰ ਸਾਥ ਦੇਣ ਦੀ ਅਪੀਲ ਕੀਤੀ। ਇਹ ਭਾਈ ਗੁਰਜੀਤ ਸਿੰਘ ਦੀਆਂ ਪ੍ਰਾਪਤੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਤੱਕ ਵੀ ਇਹ ਗੱਲ ਪਹੁੰਚੀ ਹੋਈ ਆ, ਉਹ ਵੀ ਕਹਿ ਰਹੇ ਨੇ ਕਿ ਅਸੀਂ ਕਾਨੂੰਨ ਬਣਾਵਾਂਗੇ। ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੀ ਸਮਰਥਨ ਕਰ ਰਹੇ ਨੇ।
ਪਰ Punjab ਦੇ ਵਿੱਚ ਹੀ ਜਿਹੜੇ ਵੱਡੇ Sikh ਚਿਹਰੇ ਨੇ, ਜਿਹੜੇ ਵੱਡੇ Sikh ਪ੍ਰਚਾਰਕ ਨੇ, ਜਿਹੜੇ ਵੱਡੇ ਲੋਕ ਇਹ ਕਹਿੰਦੇ ਨੇ ਕਿ ਅਸੀਂ ਪੂਰੀ ਤਰ੍ਹਾਂ ਸਿੱਖੀ ਨੂੰ ਸਮਰਪਿਤ ਹਾਂ, ਸਾਡਾ ਜੀਵਨ ਹੀ ਸਿੱਖੀ ਨੂੰ ਸਮਰਪਿਤ ਆ, ਅਸੀਂ ਤਾਂ ਵਿਆਹ ਤੱਕ ਦੀ ਜਿਹੜੀ ਉਹ ਕਹਿ ਲਈਏ ਪ੍ਰੋਸੈਸ ਆ ਉਹਦੇ ਵਿੱਚ ਨਹੀਂ ਪਏ, ਅਸੀਂ ਵਿਆਹ ਤੱਕ ਨਹੀਂ ਕਰਾਏ, ਅਸੀਂ ਤਾਂ ਸਿੱਖੀ ਨੂੰ ਸਮਰਪਿਤ ਹਾਂ। ਹਰ ਦਿਨ ਦੀਵਾਨ ਲਾਉਂਦੇ ਨੇ, ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਇਕੱਠ ਹੁੰਦੇ ਨੇ, ਜਿਨ੍ਹਾਂ ਦਾ ਇੱਕ ਸੁਨੇਹਾ ਲੱਖਾਂ ਲੋਕ ਸੁਣਦੇ ਨੇ, ਪਰ ਉਹ ਲੋਕ ਇੱਥੇ ਦਿਖਾਈ ਨਹੀਂ ਦੇ ਰਹੇ, ਕਿਉਂ?
ਦੇਖੋ ਜੀ, ਜਦੋਂ ਗੁਰੂ ਨਾਨਕ ਸਾਹਿਬ ਨੇ ਨਾ ਬਾਬਰ ਨੂੰ ਜਾਬਰ ਕਿਹਾ, ਤਾਂ ਜਿਹੜੀ ਸਿੱਖੀ ਸੋਚ ਸੀ, ਗੁਰੂ ਨਾਨਕ ਸਾਹਿਬ ਦਾ ਰਸਤਾ ਸੀ, ਉੱਥੇ ਉਹਨਾਂ ਨੇ ਮੌਜੂਦਾ ਤੌਰ ਤੇ ਰਾਜ ਕਰ ਰਹੀ ਧਿਰ ਨੂੰ ਇੱਕ ਚੈਲੰਜ ਕੀਤਾ, ਜੋ ਚੈਲੰਜ ਮੈਂ ਸਮਝਦਾ ਕਿ ਚੁਰਾਸੀ ਤੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੱਕ ਸਿੱਖ ਕੌਮ ਕਰਦੀ ਰਹੀ ਹੈ।
ਹੂੰ ਹੂੰ ਹੂੰ
ਤਕਰੀਬਨ ਤਰਾਨਵੇਂ ਚੁਰਾਨਵੇਂ ਤੱਕ ਹਥਿਆਰਬੰਦ ਸੰਘਰਸ਼ ਚੱਲਿਆ Punjab ਦੇ ਵਿੱਚ।
ਹੂੰ
ਉਹ ਤੋਂ ਬਾਅਦ ਅੱਜ ਅਠਾਈ ਤੀਹ ਸਾਲ ਹੋ ਗਏ, ਜਿਹੜੀ ਮੌਜੂਦਾ Punjab ਦੇ ਪੰਥਕ ਚਿਹਰੇ ਕਹਾਉਂਦੇ ਨੇ, ਪ੍ਰਚਾਰਕ ਨੇ, ਦੀਵਾਨ ਲਾਉਂਦੇ ਨੇ, ਸੰਤ ਬਾਬੇ ਨੇ, ਉਹ ਇਹਨਾਂ ਅਠਾਈ ਤੀਹ ਸਾਲਾਂ ਦੇ ਵਿੱਚ ਇੱਕ ਪ੍ਰਾਪਤੀ ਦੱਸ ਦੇਣ ਜਿਹੜੀ ਉਹਨਾਂ ਨੇ ਕੀਤੀ ਹੋਵੇ। ਕਿਤੇ ਨਾ।
ਉਹ ਤਾਂ ਕਹਿੰਦੇ ਲੱਖਾਂ ਲੋਕਾਂ ਨੂੰ ਅਸੀਂ ਅੰਮ੍ਰਿਤ ਛਕਾਤਾ, ਲੱਖਾਂ ਲੋਕਾਂ ਨੂੰ ਅਸੀਂ ਗੁਰੂ ਸਾਹਿਬ ਨਾਲ ਜੋੜਤਾ, ਇਸ ਤੋਂ ਵੱਡੀ ਪ੍ਰਾਪਤੀ ਕੀ ਹੋ ਸਕਦੀ ਹੈ?
ਹਾਂਜੀ, ਗੁਰੂ ਸਾਹਿਬ ਨਾਲ ਜੋੜਿਆ ਨਾ, ਉਹ ਲੱਖਾਂ ਲੋਕ ਨੇ ਜਿਹੜੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਆ, ਉਹ ਲੱਖਾਂ ਲੋਕ ਵੀ ਚੁੱਪ ਨੇ ਤੇ ਉਹਨਾਂ ਨੂੰ ਉਹ ਅੰਮ੍ਰਿਤ ਛਕਾਉਣ ਵਾਲੇ ਬਾਬੇ ਵੀ ਚੁੱਪ ਨੇ।
ਹੂੰ
ਫਿਰ ਇਹ ਕਿਹੜੀ ਸਿੱਖੀ ਦੀ ਗੱਲ ਕਰ ਰਹੇ ਨੇ?
ਹੂੰ ਹੂੰ
ਜਾਂ ਤਾਂ ਇਹ ਗੱਲ ਕਰਨ ਆ ਕੇ ਦੱਸਣ ਸਾਨੂੰ ਕਿ ਅਸੀਂ ਗਲਤ ਹਾਂ, ਭਾਈ ਗੁਰਜੀਤ ਸਿੰਘ ਗਲਤ ਆ, ਅਸੀਂ ਵੀ ਹੱਥ ਜੋੜ ਕੇ ਮਾਫੀ ਮੰਗਾਂਗੇ ਕਿ ਠੀਕ ਹੈ ਜੀ, ਅਸੀਂ ਗਲਤ ਗੱਲ ਕਰ ਰਹੇ ਹਾਂ, ਤੁਸੀਂ ਸਹੀ ਹੋ।
ਹੂੰ
ਨਾਲ ਤਾਂ ਕਹਿੰਦੇ ਨੇ ਠੀਕ ਹੈ ਜੀ, ਬੇਅਦਬੀ ਰੁਕਣੀ ਚਾਹੀਦੀ ਆ, ਪਰ ਇਸ ਸੰਘਰਸ਼ ਵਿੱਚ ਹਾਜ਼ਰ ਹੋਣ ਤੋਂ ਡਰਦੇ ਨੇ।
ਹੂੰ ਹੂੰ
ਕਿਤੇ ਨਾ ਕਿਤੇ ਇਹਨਾਂ ਤੇ ਜਾਂ ਤਾਂ ਸਰਕਾਰ ਦਾ ਪ੍ਰੈਸ਼ਰ ਹੈ, ਇਹ ਕੋਈ ਆਪਣੇ ਸਰਕਾਰੀ ਲਾਭ ਲੈਂਦੇ ਨੇ।
ਹੂੰ ਹੂੰ
ਅਤੇ ਇੱਕ ਮੈਂ ਇੱਥੇ ਜ਼ਰੂਰ ਤੁਹਾਨੂੰ ਬੇਨਤੀ ਕਰਦਾ, ਖਾਸ ਤੌਰ ਤੇ ਸਾਡੇ ਵਿਦੇਸ਼ੀ ਵੀਰ ਜੇ ਸੁਣਦੇ ਹੋਣ ਤਾਂ ਮੈਂ ਉਹਨਾਂ ਦੇ ਇੱਕ ਜ਼ਰੂਰ ਬੇਨਤੀ ਕਰਦਾ ਕਿ ਇਹਨਾਂ ਨੂੰ ਜਿਹੜੇ ਤੁਸੀਂ ਡਾਲਰ ਪਾਉਂਡ ਭੇਜਦੇ ਹੋ ਨਾ Punjab ਦੇ ਬਾਬਿਆਂ ਨੂੰ ਜਾਂ Punjab ਦੇ ਅਖੌਤੀ ਸੰਘਰਸ਼ੀਆਂ ਨੂੰ, ਇਹਨਾਂ ਨੂੰ ਡਾਲਰ ਪਾਉਂਡ ਤੁਸੀਂ ਜਿਹਨਾਂ ਨੂੰ ਭੇਜਦੇ ਹੋ, ਇਹਨਾਂ ਨੂੰ ਇਹ ਸਵਾਲ ਜ਼ਰੂਰ ਕਰਿਓ ਕਿ ਦੱਸੋ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਵਾਸਤੇ ਇੱਕ ਬੰਦਾ ਪੰਦਰਾਂ ਮਹੀਨੇ ਤੋਂ ਟਾਵਰ ਤੇ ਬੈਠਾ ਸੀ, ਤੁਸੀਂ ਉੱਥੇ ਹਾਜ਼ਰੀ ਕਿਉਂ ਨਹੀਂ ਭਰੀ?
ਹੂੰ ਹੂੰ
ਇਹ ਜਿਹੜੇ ਡਾਲਰ ਪਾਉਂਡ ਨੇ, ਇਹਨਾਂ ਨੇ ਦਿਮਾਗ ਖਰਾਬ ਕਰ ਰੱਖੇ ਨੇ ਇਹਨਾਂ ਦੇ।
ਹੂੰ
ਕਰੋੜਾਂ ਰੁਪਈਆ Punjab 'ਚ ਆਉਂਦਾ ਵਿਦੇਸ਼ਾਂ 'ਚੋਂ, ਜਿਹੜੇ ਆਪਦੇ ਆਪ ਨੂੰ ਕਹਿੰਦੇ ਨੇ ਅਸੀਂ Punjab ਦੀ ਸੇਵਾ ਕਰ ਰਹੇ ਹਾਂ, ਅਸੀਂ ਸਿੱਖੀ ਦੀ ਸੇਵਾ ਕਰ ਰਹੇ ਹਾਂ, ਪਰ ਉਹਦੇ ਵਿੱਚੋਂ ਵੱਡਾ ਮਾਲ ਇਹ ਆਪੇ ਹੜੱਪ ਕਰ ਜਾਂਦੇ ਨੇ। ਮੈਂ ਬੇਨਤੀ ਕਰਦਾ ਵਿਦੇਸ਼ੀ ਵੀਰਾਂ ਨੂੰ ਕਿ ਆਪਣੀ ਤੁਸੀਂ ਜਿਹੜੀ ਆ ਸੱਚੀ ਸੁੱਚੀ ਕਿਰਤ ਦੀ ਕਮਾਈ ਆ, ਬਿਨਾਂ ਜਾਂਚੇ ਪਰਖੇ ਕਿਸੇ ਬੰਦੇ ਨੂੰ ਨਾ ਦਿਓ।
ਹੂੰ
ਇਹ ਬਹੁਤ Punjab ਦੇ ਵਿੱਚ ਬਹੁਤ ਵੱਡੀ ਮੁਸ਼ਕਲ ਬਣ ਰਹੀ ਹੈ ਇਹ ਕਿ ਜਿਹੜਾ ਵਿਦੇਸ਼ੀ ਪੈਸਾ, ਉਹਦੇ ਵਾਸਤੇ ਹਰ ਕੋਈ ਆਪਦੇ ਆਪ ਨੂੰ ਪੰਥਕ ਕਹਾਉਣ ਲੱਗ ਗਿਆ, ਹਰ ਕੋਈ ਆਪਦੇ ਆਪ ਨੂੰ Punjab ਦਾ ਸੰਘਰਸ਼ੀ ਕਹਾਉਣ ਲੱਗ ਗਿਆ, ਜਦ ਕਿ ਕਰਨ ਕਰਾਉਣ ਨੂੰ ਉਹਨਾਂ ਦੀ ਪ੍ਰਾਪਤੀ ਕੁਝ ਵੀ ਨਹੀਂ ਹੈ।
ਹੂੰ ਹੂੰ ਤਾਂ ਵੱਡੇ ਜਿਹੜੀ ਗੱਲ ਆਖੀ ਆ ਭਾਈ ਸਾਹਿਬ ਨੇ ਕਿ ਜਦੋਂ Punjab ਦੇ ਵਿੱਚ ਕਿਸੇ ਵੀ ਸੰਘਰਸ਼ ਦੀ ਗੱਲ ਹੁੰਦੀ ਹੈ, ਬਹੁਤ ਸਾਰੇ ਲੋਕ ਨੇ ਜਿਹੜੇ ਉੱਥੇ ਹਾਜ਼ਰੀ ਭਰਦੇ ਨੇ, ਦਿਖਾਉਂਦੇ ਨੇ ਕਿ ਅਸੀਂ Punjab ਹਿਤੈਸ਼ੀ ਹਾਂ, ਸਾਨੂੰ Punjab ਦਾ ਦੁੱਖ ਹੈ, ਅਸੀਂ Punjab ਦੇ ਲਈ ਖੜਾਂਗੇ, ਅਸੀਂ ਪੰਜਾਬੀਆਂ ਦੇ ਲਈ ਖੜਾਂਗੇ। ਪਰ ਜਦੋਂ ਗੱਲ ਆਉਂਦੀ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕੂ ਕਾਨੂੰਨ ਬਣਾਉਣ ਦੀ, ਇਸ ਮੋਰਚੇ ਦੇ ਵਿੱਚ ਉਹ ਲੋਕ ਕਿਉਂ ਨਹੀਂ ਦਿਖਾਈ ਦਿੰਦੇ? ਉਹਨਾਂ ਲੋਕਾਂ ਦੀ ਹਾਜ਼ਰੀ ਇਸ ਮੋਰਚੇ ਦੇ ਵਿੱਚ ਕਿਉਂ ਨਹੀਂ ਲੱਗਦੀ? ਕੀ ਉਹ ਸਰਕਾਰਾਂ ਤੋਂ ਡਰਦੇ ਨੇ ਜਾਂ ਫਿਰ ਉਹਨਾਂ ਦੀ ਸਰਕਾਰਾਂ ਨਾਲ ਕੋਈ ਮਿਲੀ ਭੁਗਤ ਹੈ ਜਾਂ ਫਿਰ ਕੋਈ ਹੋਰ ਕਾਰਨ ਹੈ ਕਿ ਉਹ ਲੋਕ ਨੇ ਜਿਹੜੇ ਇੱਥੇ ਇਸ ਸੰਘਰਸ਼ ਦੇ ਵਿੱਚ ਹਾਜ਼ਰ ਨਹੀਂ ਹੋ ਰਹੇ? ਸੋ ਵੱਡਾ ਸਵਾਲ ਜਿਹੜਾ ਤੁਹਾਡੇ ਲਈ ਛੱਡ ਰਹੇ ਹਾਂ, ਤੁਸੀਂ ਕਮੈਂਟ ਬਾਕਸ ਦੇ ਵਿੱਚ ਇਹਨਾਂ ਗੱਲਾਂ ਦੇ ਨਾਲ ਆਪਣੀ ਰਾਏ ਜ਼ਰੂਰ ਦਿਓ। ਜੁੜੇ ਰਹੋ Puadh Web T V ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।